ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਭਰਾਵਾਂ ਦਾ ਸਵਾਗਤ ਹੈ ਇੱਕ ਵਾਰੀ ਫਿਰ ਆਪਣੇ ਪੇਜ Vivek Garments ਤੇ। ਵੀਰਾਂ ਵਾਸਤੇ ਲੋਅਰ ਔਰ ਸ਼ਾਰਟਸ ਤੇ ਕੁਝ ਆਰਟੀਕਲ ਨਵੇਂ ਆਏ ਆਪਣੇ ਕੋਲੇ। ਸਭ ਤੋਂ ਪਹਿਲਾਂ ਕੁਟਾਈ ਦੇ ਵਿੱਚ ਨਿਊ ਆਰਟੀਕਲ ਆਇਆ, ਕਾਰਗੋ ਸਟਾਈਲ, ਬਹੁਤ ਸੋਹਣਾ ਪੀਸ ਹੈਗਾ। ਚੈੱਕ ਕਰਵਾ ਦੇ ਨੇੜੇ ਤੋਂ ਕਰਕੇ। ਫੁੱਲ ਸਟ੍ਰੇਟ ਆ, ਸਾਈਡ ਤੇ ਪਾਕਟ ਬਣੀ ਵੀ ਹੈ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਨੇ। ਕੱਪੜਾ ਬਹੁਤ ਸੋਹਣਾ, ਲਾਈਨਿੰਗ ਦੇ ਵਿੱਚ ਬਿਲਕੁਲ ਨਿਊ ਸਟੱਫ ਆਇਆਗਾ। ਪ੍ਰਾਈਸ ਵੀ ਬਿਲਕੁਲ ਜਾਇਜ਼ ਆ। ਫੁੱਲ ਬਾਟਮ ਸਟ੍ਰੇਟ ਹੋਊਗੀ, ਅੰਦਰੋਂ ਕੱਪੜਾ ਬਹੁਤ ਸੌਫਟ ਹੈਗਾ, ਜੈਨੂਅਨ ਜਿਹੀ ਚੀਜ਼ ਆ। ਵੀਡੀਓ ਸ਼ੇਅਰ ਕਰ ਦਿਓ ਤੇ ਆਨਲਾਈਨ ਇਹਨਾਂ ਨੂੰ ਨੰਬਰ ਆਪਣਾ ਉੱਪਰ ਪਾਇਆ ਵਾਗਾ, ਸਕਰੀਨਸ਼ਾਟ ਲੈ ਕੇ ਪਾ ਦਿਓ। ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ ਜੀ। ਤਿੰਨ ਕਲਰ ਤੁਹਾਨੂੰ ਇਹ 'ਚ ਮਿਲ ਜਾਣਗੇ, ਸਿੰਗਲ ਕਲਰ ਵੀ ਆਇਆ ਆਪਣੇ ਕੋਲੇ, ਸਾਰੇ ਕਢਾਈ ਵਾਲੇ ਮਾਲ ਹੋਣਗੇ। ਉਸ ਤੋਂ ਬਾਅਦ ਆਹ ਆਰਟੀਕਲ ਚੈੱਕ ਕਰ ਲਿਓ ਜੀ, ਇਹ ਬੇਸਿਕ ਰੇਂਜ ਦੇ ਵਿੱਚ ਹੈਗਾ। ਆ ਲਓ, ਪੀਸ ਚੈੱਕ ਤੁਹਾਨੂੰ ਕਰਵਾ ਦਿੰਦੇ ਆ ਜੀ। ਆਹ ਦੇਖੋ, ਫੁੱਲ ਸਟ੍ਰੇਟ ਦੇ ਵਿੱਚ ਆ, ਕ੍ਰਸ਼ ਦੇ ਵਿੱਚ ਕੱਪੜਾ ਹੈਗਾ ਔਰ ਇਹਦੇ ਕਲਰ ਤੁਹਾਨੂੰ ਮਿਲ ਜਾਣੇ ਆ ਵੀਰੇ ਤਿੰਨ। ਇੱਕ ਤੇ ਟੈਨ ਕਲਰ ਆ ਗਿਆ, ਬਾਟਮ ਬਿਲਕੁਲ ਓਕੇ ਆ, ਇੱਕ ਗਿੱਠ ਤੋਂ ਵੀ ਉੱਪਰ ਜ਼ਿਆਦਾ, ਸਵਾ ਗਿੱਠਾਂ ਨੂੰ ਮੂਹਰੀ ਆ ਜਾਂਦੀ ਆ। ਬਲੈਕ ਕਲਰ ਆ ਗਿਆ ਵੀਰੇ, ਉੱਪਰ ਛੋਟਾ ਲੋਗੋ ਹੋਊਗਾ। ਚੈੱਕ ਕਰਵਾ ਦਈਏ ਤੁਹਾਨੂੰ, ਆ ਲਓ। ਲਓ ਜੀ, ਕਰੋ ਚੈੱਕ। ਉਸ ਤੋਂ ਬਾਅਦ ਇਹ 'ਚ ਨਿਊ ਕਲਰ ਆ ਗਿਆ, ਅਲੱਗ ਸ਼ੇਡ ਬਿਲਕੁਲ ਵੱਖਰਾ। ਤਿੰਨ ਕਲਰ ਮਿਲ ਜਾਣੇ, ਸਾਈਜ਼ ਐਲ ਸਾਈਜ਼ ਤੋਂ ਡਬਲ ਐਕਸਲ ਹੋਣੇ ਆ ਵੀਰੇ। ਉਸ ਤੋਂ ਬਾਅਦ ਆ ਗਈ ਸ਼ਾਰਟਸ ਦੀ ਵੈਰਾਈਟੀ, ਚੈੱਕ ਕਰ ਲਿਓ। ਕ੍ਰਸ਼ ਦੇ ਵਿੱਚ ਬੈਕ ਪਾਕਟ ਹੋਊਗੀ ਬੈਕ ਤੇ, ਓਕੇ ਰਿਪੋਰਟ ਚੀਜ਼ ਆ। ਆ ਲਓ, ਐਲ ਐਕਸਲ, ਡਬਲ ਐਕਸਲ ਤੁਹਾਨੂੰ ਸਾਈਜ਼ ਮਿਲ ਜਾਣੇ ਆ, ਸਾਰੀ ਕਢਾਈ ਹੋਈ ਹੋਊਗੀ ਉੱਪਰ, ਆਹ ਚੀਜ਼ ਤੋਂ ਲਾਈਕਰਾ ਹੋਊਗਾ। ਕਲਰ ਚੈੱਕ ਕਰ ਲਿਓ, ਡਾਰਕ ਗ੍ਰੇ, ਲਾਈਟ ਗ੍ਰੇ ਔਰ ਗ੍ਰੀਨ ਕਲਰ, ਤਿੰਨ ਤੁਹਾਨੂੰ ਵੀਰੇ ਕਲਰ ਮਿਲ ਜਾਣੇ ਆ। ਸਾਈਡ ਤੋਂ ਕੱਟ ਬਣਿਆ, ਕੱਟ ਵਾਲਿਆਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਭਰਾਵਾਂ ਦੀ, ਕੱਟ ਵੀ ਸਾਈਡ ਤੇ ਬਣਿਆ ਹੋਊਗਾ। ਆ ਲਓ, ਕਰ ਲਓ ਚੈੱਕ। ਲਓ ਜੀ, ਬਿਲਕੁਲ ਓਕੇ ਰਿਪੋਰਟ ਪੀਸ ਹੋਣਗੇ। ਉਸ ਤੋਂ ਬਾਅਦ ਆ ਗਿਆ ਤਿੰਨ ਪੱਟੀ ਦੇ ਵਿੱਚ ਸ਼ਾਰਟਸ ਵੀਰੇ। ਵੀ ਤੁਹਾਨੂੰ ਖਾਸੀਅਤ ਇੱਕ ਦੱਸਾਂ ਮੈਂ, ਆਹ ਚੀਜ਼ਾਂ ਜਿੱਪਾਂ ਵਗੈਰਾ ਤੋਂ ਕਈ ਝੋਲੀਆਂ ਨਿਕਲ ਜਾਂਦੀਆਂ, ਦਿੱਕਤ ਆਉਂਦੀ ਇੱਥੋਂ ਆਹ ਚੀਜ਼ਾਂ ਤੋਂ। ਇਹ ਸਿਲਾਈ ਲੱਗੀ ਹੋਈ ਹੈ ਇੱਥੇ, ਜਿੱਪ ਜੁੱਪ ਵੀ ਬਿਲਕੁਲ ਓਕੇ ਆ। ਆਹ ਲਓ, ਉੱਪਰ ਕਢਾਈ ਹੋਊਗੀ, ਬੇਸ ਇਹਦਾ ਬਲੈਕ ਹੀ ਹੋਊਗਾ, ਪੱਟੀ ਦਾ ਫਰਕ ਹੋਊਗਾ। ਜਿਵੇਂ ਇਹ ਚ ਗ੍ਰੇ ਕਲਰ ਆ ਗਿਆ, ਟੈਨ ਕਲਰ ਆ ਗਿਆ, ਉਸ ਤੋਂ ਬਾਅਦ ਆਹ ਵਾਲਾ ਕਲਰ ਆ ਗਿਆ ਵਿੱਚ ਇਹਦੇ ਗ੍ਰੇ ਜਿਹਾ। ਵਾਈਟ ਪੱਟੀ ਦੇ ਨਾਲ ਕੰਬੀਨੇਸ਼ਨ ਥੋੜਾ ਅਲੱਗ ਹੋਊਗਾ, ਬਾਕੀ ਸੇਮ ਹੀ ਹੋਊਗਾ। ਉਸ ਤੋਂ ਬਾਅਦ 3 ਔਰ 4XL ਵਾਲੇ ਭਰਾਵਾਂ ਵਾਸਤੇ ਆ ਗਏ ਕ੍ਰਸ਼ ਕੱਪੜੇ ਵਿੱਚ ਲੋਅਰ, ਬੈਕ ਪਾਕਟ ਦੇ ਵਿੱਚ। ਕਲਰ ਮਿਲ ਜਾਣੇ ਆ ਦੋ ਵੀਰੇ, ਗ੍ਰੀਨ ਕਲਰ ਔਰ ਬਲੈਕ ਕਲਰ, ਦੋਨੋਂ ਹੀ ਕਲਰ ਓਕੇ ਨੇਗੇ, ਓਕੇ ਰਿਪੋਰਟ ਪੀਸ ਆ। ਸਾਈਡ ਤੇ ਛੋਟੀ ਵਾਈਟ ਕਲਰ ਦੀ ਬੋਨ ਲੱਗੀ ਹੈ ਜੀ ਕਿ ਲੋਅਰ ਨੂੰ ਬਹੁਤ ਜ਼ਿਆਦਾ ਸੋਹਣਾ ਬਣਾਉਂਦੀ ਆ। ਆ ਸਾਰੀ ਕਢਾਈ ਹੋਊਗੀ। ਵੀਡੀਓ ਕਰ ਦਿਓ ਸ਼ੇਅਰ। ਜਿਹੜੀ ਵੀ ਤੁਸੀਂ ਇਹ ਚੋਂ ਆਈਟਮ ਆਨਲਾਈਨ ਮੰਗਾਉਣੀ ਹੈ, ਸਾਈਜ਼ ਲਿਖ ਕੇ ਸਕਰੀਨਸ਼ਾਟ ਲੈ ਕੇ ਪਾ ਦਿਓ। ਬਾਕੀ ਲੋਕਲ ਭਰਾ ਆਇਓ ਸ਼ਾਪ ਤੇ, ਕਰ ਲਿਓ ਵਿਜ਼ਿਟ। ਰੇਟ ਬਹੁਤ ਜਾਇਜ਼ ਨੇ, ਬਿਲਕੁਲ ਖਿੱਚਵੇਂ ਰੇਟ ਲਾਵਾਂਗੇ। ਵੀਡੀਓ ਕਰ ਦਿਓ ਸ਼ੇਅਰ। ਸਟਾਕ ਹੋਰ ਵੀ ਆਈ ਜਾਂਦਾਗਾ, ਵੀਡੀਓ ਬਣਾਉਣ ਦਾ ਟਾਈਮ ਬਹੁਤ ਘੱਟ ਮਿਲਦਾ। ਇੱਕ ਛੋਟੀ ਤੁਹਾਨੂੰ ਬਸ ਆ 2-3 ਮਿੰਟ ਦੀ ਬਣਾ ਕੇ ਪਾ ਦਿੰਦੇ ਨੇ ਬਸ, ਉੱਥੋਂ ਐਸਟੀਮੇਟ ਲਾ ਲਿਆ ਕਰੋ ਵੀ ਸਟਾਕ ਫੁੱਲ ਆਪਣੇ ਕੋਲੇ ਆ ਗਿਆ। ਮਿਲਦੇ ਅਗਲੀ ਵੀਡੀਓ 'ਚ, ਧੰਨਵਾਦ ਤੁਹਾਡੇ ਸਾਰਿਆਂ ਦਾ।